ਤੇ ਹਾਂਜੀ, ਮਾਡਲ ਟਾਊਨ ਵਾਲਿਓ, ਕੀ ਹਾਲ ਚਾਲ ਹੈ? ਤੇ ਅੱਜ ਖੜਿਆ ਜੀ ਮਾਡਲ ਟਾਊਨ ਜਲੰਧਰ, ਸ਼ਾਮ ਦਾ ਸਮਾਂ ਆ ਤੇ ਅੱਜ ਅਸੀਂ ਪਹੁੰਚ ਚੁੱਕੇ ਆ ਜੀ ਇੱਕ ਐਸੇ ਭਰਾ ਦੇ ਕੋਲ ਜਿਸ ਨੂੰ ਲੋਕ ਇਹ ਕਹਿੰਦੇ ਆ ਵੀ ਇਸ ਬਾਈ ਦਾ ਖਾਣਾ ਖਾ ਕੇ ਹਾਰਟ ਅਟੈਕ ਆਉਂਦਾ, ਪਰ ਮੇਰਾ ਵਿਚਾਰ ਕੁਝ ਹੋਰ ਆ। ਇਸ ਬਾਈ ਦਾ ਪਰੌਂਠਾ ਖਾ ਕੇ ਹਾਰਟ ਅਟੈਕ ਨਹੀਂ ਆਉਂਦਾ, ਇਸ ਬਾਈ ਦਾ ਕੰਮ ਦੇਖ ਕੇ ਕਈਆਂ ਨੂੰ ਹਾਰਟ ਅਟੈਕ ਜ਼ਰੂਰ ਆ ਜਾਂਦਾ ਆ। ਤੇ ਇਹ ਇੱਧਰ ਇੱਕ ਨੌਜਵਾਨ ਮੁੰਡਾ ਮੇਰੇ ਕੋਲ ਖੜਾ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਹਾਲ ਚਾਲ ਆ?
ਵਧੀਆ।
ਇਹ ਤੁਸੀਂ ਜਿਹੜਾ ਚਿਹਰਾ ਇੱਕ ਦੇਖ ਰਹੇ ਹੋ, ਇਹ ਇੱਕ ਦੇਖਣ ਨੂੰ ਬਿਲਕੁਲ ਭੋਲਾ ਭਾਲਾ ਤੇ ਮਾਸੂਮ ਆ, ਪਰ ਜਦੋਂ ਇਹ ਤਵੇ ਤੇ ਪਰੌਂਠਾ ਪਾਉਂਦਾ ਨਾ, ਉਦੋਂ ਇੱਕ ਵੱਖਰਾ ਰੂਪ ਇਹਦਾ ਬਾਈ ਦਾ ਨਜ਼ਰ ਆ ਜਾਂਦਾ ਤੇ ਇੱਥੇ ਵੱਡੇ ਤੇ ਵੱਡੇ ਲਾਈਨਾਂ ਲੱਗ ਜਾਂਦੀਆਂ ਨੇ ਪਰੌਂਠਾ ਖਾਣ ਵਾਸਤੇ ਬਾਈ ਕੋਲ। ਤੇ ਇੱਥੇ ਕਿ ਦੱਸੀਏ ਤੁਹਾਨੂੰ, kapil sharma ਹੁਣੀ ਵੀ ਇੱਥੇ ਪਰੌਂਠਾ ਬਾਈ ਹੁਣਾਂ ਕੋਲ ਖਾ ਕੇ ਗਏ ਨੇ ਤੇ ਗੱਲਬਾਤ ਪੂਰੀ ਕਰਾਂਗੇ। ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ। ਵਾਹਿਗੁਰੂ।
ਬਾਈ ਜੀ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਹਾਰਟ ਅਟੈਕ ਦਾ ਪਰੌਂਠਾ ਹੈ ਜਿਹੜੇ ਕਹਿੰਦੇ ਲੋਕ, ਇਹ ਕੀ ਕਹਾਣੀ ਕੀ ਹੈ ਇਹ?
ਹਾਂਜੀ ਹਾਂਜੀ। ਬਹੁਤ ਦੇਸੀ ਘਿਓ 'ਚ ਬਣਾਉਣ ਕਰਕੇ ਲੋਕੀ ਕਮੈਂਟਸ ਕਰਦੇ ਸੀ ਜੀ ਤੇ ਕਪਿਲ ਸ਼ਰਮਾ ਜੀ ਨੇ ਨਾਮ ਦੇ ਦਿੱਤਾ ਬਸ ਹਾਰਟ ਅਟੈਕ ਪਰੌਂਠੇ ਵਾਲੇ ਕੋਲ ਪਰੌਂਠਾ ਛਕਣਾ ਜੀ।
ਅੱਛਾ ਅੱਛਾ, ਹਾਰਟ ਅਟੈਕ ਵਾਲਾ ਪਰੌਂਠੇ ਵਾਲਾ ਸਰਦਾਰ, ਵਾਹ ਜੀ ਵਾਹ।
ਹਾਂਜੀ
ਤੇ ਬਾਈ ਜਦੋਂ ਤੁਸੀਂ ਇੱਥੇ ਸਟਾਰਟ ਕੀਤਾ, ਕਿੰਨੀ ਦੇਰ ਪਹਿਲਾਂ ਸਟਾਰਟ ਕੀਤਾ?
ਹਾਂ। ਤਕਰੀਬਨ 1.75 ਸਾਲ ਹੋ ਗਏ ਜੀ, ਵਾਹਿਗੁਰੂ ਦੀ ਕਿਰਪਾ ਨਾਲ।
1.75 ਸਾਲ।
ਹਾਂਜੀ।
ਓਕੇ। ਤੇ ਬਾਈ ਕਿਵੇਂ ਦਾ ਰਿਸਪੌਂਸ ਕਿਵੇਂ ਦਾ ਰਿਹਾ ਜਲੰਧਰ ਵਾਲਿਆਂ ਦਾ, ਕਿਵੇਂ ਦਾ ਵਧੀਆ ਰਿਹਾ?
ਠੀਕ ਹੈ, ਜਲੰਧਰ ਵਾਲੇ ਵੀ ਬਹੁਤ ਪਿਆਰ ਕਰਦੇ, ਬਹੁਤ ਜ਼ਿਆਦਾ ਪਿਆਰ ਕਰਦੇ, ਔਰ ਆਊਟ ਆਫ ਜਲੰਧਰ ਵੀ ਸ਼ਾਹਕੋਟ ਤੋਂ, ਨਕੋਦਰ ਤੋਂ, ਹਾਂਜੀ, ਆਪਣਾ ਫਗਵਾੜੇ ਤੋਂ, ਲੁਧਿਆਣੇ ਤੋਂ ਸਪੈਸ਼ਲ ਲੋਕੀ ਆਉਂਦੇ, ਬਹੁਤ ਪਿਆਰ ਕਰਦੇ ਹਾਂਜੀ, ਵਾਹਿਗੁਰੂ ਦੀ ਕਿਰਪਾ।
ਸਪੈਸ਼ਲੀ ਖਾਣ ਵਾਸਤੇ? ਕਿਉਂਕਿ ਬਾਈ ਹੁਣੀ ਇੱਕ ਐਸਾ, ਜਦੋਂ ਬਾਈ ਹੁਣੀ ਪਰੌਂਠਾ ਬਣਾਉਂਦੇ ਨਾ, ਉਸ ਟਾਈਮ ਬਣਾਉਂਦੇ ਆ ਜਦੋਂ ਸਾਰੀ ਮਾਰਕੀਟ ਜਿਹੜੀ ਆ ਇਹ ਬੰਦ ਹੋ ਜਾਂਦੀ ਆ, ਤੇ ਪਰ ਹੁਣ ਬਾਈ ਹੁਣੀ ਉਦੋਂ ਆਉਣ ਲੱਗ ਪਿਆ ਜਦੋਂ ਲਗਭਗ ਅੱਧੇ ਤੋਂ ਜ਼ਿਆਦਾ ਮਾਰਕੀਟ ਬੰਦ ਹੋ ਜਾਂਦੀ ਆ ਤੇ ਸਿਰਫ ਖਾਣ ਪੀਣ ਵਾਲੇ ਖੁੱਲੇ ਹੁੰਦੇ ਆ।
ਹਾਂਜੀ।
ਬਾਈ ਕਿਉਂ ਇਹ ਟਾਈਮਿੰਗ ਹੀ ਰੱਖੀ, ਕਿਉਂ ਰੱਖੀ ਤੁਸੀਂ?
ਅੱਗੇ ਜੀ ਅੱਗੇ ਹੋਟਲ ਲਾਈਨ ਬੰਦ ਹੋ ਜਾਂਦੀ ਸੀ, ਉਦੋਂ ਖੋਲੀਦਾ ਸੀ, ਤੇ ਹੁਣ 7:15 ਆਈ, 7:15 ਆ ਜੀਦਾ ਜੀ ਸ਼ਾਮੀ, ਤੇ 12 ਕੁ ਵਜੇ ਚੱਲ ਜੀਦਾ।
ਅੱਛਾ ਜੀ, ਓਕੇ, 12 ਕੁ ਵਜੇ ਚੱਲ ਜਾਂਦੇ ਹੋ।
ਹਾਂਜੀ ਹਾਂਜੀ।
ਤੇ ਪਹਿਲਾਂ ਟਾਈਮਿੰਗ ਹੁੰਦੀ ਸੀ 11 ਵਜੇ ਆਉਂਦੇ ਸੀ ਤੇ ਸ਼ਾਮੀ ਸਵੇਰੇ ਤੜਕੇ 5 ਵਜੇ,
ਪਹਿਲੇ ਰਾਤੀ 11 ਵਜੇ ਆਈਦਾ ਸੀ ਤੇ ਮਾਰਨਿੰਗ 5 ਕੁ ਵਜੇ ਤੱਕ ਕੰਮ ਕਰੀਦਾ ਸੀ ਜੀ।
5 ਵਜੇ ਤੱਕ।
ਹਾਂਜੀ।
ਓਕੇ। ਤੇ ਬਾਈ ਕਿਹੜਾ ਕਿਹੜਾ ਪਰੌਂਠਾ ਲਾਉਂਦੇ ਤੁਸੀਂ ਇੱਥੇ?
ਜੀ ਆਲੂ ਹੈ, ਗੋਭੀ ਹੈ, ਮਿਕਸ ਹੈ, ਸਪੈਸ਼ਲ ਹੈ ਜੀ।
ਅੱਛਾ ਬਾਈ, ਇੱਕ ਚਾਹ ਬੜੀ ਸਪੈਸ਼ਲ ਬਣਾਉਂਦੇ ਤੁਸੀਂ, ਉਹ ਕਿਹੜੀ ਆ?
ਹਾਂਜੀ ਹਾਂਜੀ। ਚਾਹ ਮਸਾਲਾ ਚਾਹ ਜੀ ਬਸ।
ਅੱਛਾ, ਤੁਹਾਨੂੰ ਇੱਕ ਗੱਲ ਦੱਸੀਏ, ਬਾਈ ਹੁਣਾਂ ਦੀ ਜਿਹੜੀ ਚਾਹ ਆ ਨਾ, 50 ਰੁਪਏ ਦਾ ਕੱਪ ਆ ਬਾਈ ਹੁਣਾਂ ਦੀ ਚਾਹ ਦਾ।
ਹਾਂਜੀ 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 ਹਾਂਜੀ।
ਤੇ ਬਾਈ ਮੈਂ ਜਦੋਂ ਬਾਈ ਨੂੰ ਪੁੱਛਿਆ, ਬਾਈ ਇੰਨੀ ਮਹਿੰਗੀ ਕਿਉਂ, ਤੇ ਬਾਈ ਨੇ ਫਿਰ ਗੱਲ ਦੱਸੀ। ਬਾਈ ਦੱਸਿਓ ਜਰਾ ਵੀ ਕਿਹੜੇ ਕਿਹੜੇ ਮਸਾਲੇ ਪਾਉਂਦੇ ਤੁਸੀਂ ਇਹ 'ਚ?
ਮਸਾਲੇ ਬਸ ਜੀ, ਤੁਸੀਂ ਸਵਾਦ ਦੇਖਿਓ ਚਾਹ ਦਾ ਕਿ ਸਵਾਦ ਹੈ ਕਿ ਨਹੀਂ, ਵਾਕਈ ਇੰਨਾ ਕੁ ਰੇਟ ਚਾਹੀਦਾ।
ਓਹ ਜੀ, ਵਾਕਈ ਬਿਲਕੁਲ।
ਹਾਂਜੀ।
ਜਦੋਂ ਨਾ ਉਹੀ ਗੱਲ ਆ ਗਈ, ਹਾਰਟ ਅਟੈਕ ਵਾਲਾ ਬਾਈ ਪਰੌਂਠਾ ਨਹੀਂ ਬਣਾਉਂਦੇ। ਜਦੋਂ ਬਾਈ ਇੱਥੇ ਕੰਮ ਕਰਦਾ, ਕਈਆਂ ਨੂੰ ਇੱਥੇ ਜਿਹੜੇ ਨਾ ਹੋਰ ਜਿਹੜੇ ਹੈਗੇ ਆ ਬਾਈ ਨਾਲ ਲੱਗਣ ਵਾਲੇ ਜਾਂ ਕੋਈ ਵੀ ਕਹਿ ਲਈਏ, ਉਸ ਲੋਕਾਂ ਨੂੰ ਹਾਰਟ ਅਟੈਕ ਆਉਂਦੇ ਨੇ, ਨਾ ਕਿ ਬਾਈ ਦੇ ਪਰੌਂਠੇ ਨਾਲ। ਨਾਲੇ ਪਹਿਲੀ ਗੱਲ ਆ, ਦੇਸੀ ਘਿਓ ਨਾਲ ਅੱਜ ਤੱਕ ਕੋਈ ਕਿਸੇ ਨੂੰ ਹਾਰਟ ਅਟੈਕ ਨਹੀਂ ਆਇਆ। ਤੇ ਬਾਈ ਹੁਣੀ ਇੱਥੇ RBL bank ਦੇ ਬਿਲਕੁਲ ਬਾਹਰ ਬਾਈ ਹੁਣਾਂ ਦਾ ਸਟਾਲ ਹੁੰਦਾ ਆ। ਤੇ ਬਾਈ ਜੀ, ਹੁਣ ਸਾਨੂੰ ਪਰੌਂਠਾ ਕਿਹੜਾ ਖਵਾਓਗੇ?
ਜਿਹੜਾ ਤੁਸੀਂ ਹੁਕਮ ਲਾਓਗੇ ਜੀ।
ਭਾਈ ਤੁਸੀਂ ਆਪਣੇ ਬਸ ਜਿਹੜੇ ਦੋ ਸਾਨੂੰ ਬੈਸਟ ਲਵਾ ਦਿਓ, ਇੱਕ ਸਾਡਾ ਮਿਕਸ ਲਾ ਦਿਓ, ਇੱਕ ਆਲੂ ਪਿਆਜ਼ ਕਰ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਭਾਜੀ ਇੱਕ ਚੀਜ਼ ਹੋਰ ਦੱਸਿਓ ਵੀ ਆਪਾਂ ਦੁਆਬੇ ਦੇ ਵਿੱਚ ਖਾਸ ਕਰਕੇ ਨਾ ਪਰੌਂਠਾ ਜਿਹੜਾ ਆ ਉਹ ਸਵੇਰੇ ਖਾਣ ਵਾਲਾ ਹੁੰਦਾ ਆ, ਤੇ ਸ਼ਾਮ ਨੂੰ ਲੋਕ ਕਿਵੇਂ ਡਾਈਜੈਸਟ ਕਿਵੇਂ ਕਰ ਲੈਂਦੇ ਨੇ ਬਈ?
ਹਾਂਜੀ ਹਾਂਜੀ। ਡਾਈਜੈਸਟ ਜੀ ਆਟੇ ਦੀ ਚੀਜ਼ ਹੈ ਜੀ, ਇਹ ਲੋਕੀ ਮੈਦੇ ਡਾਈਜੈਸਟ ਕਰ ਸਕਦੇ ਤੇ ਆਟੇ ਨੂੰ ਕੀ ਹੋਇਆ ਜੀ? ਆਟੇ ਵਿੱਚ ਅਸੀਂ ਆਲੂ ਦੀ ਫਿਲਿੰਗ ਕੀਤੀ ਹੁੰਦੀ ਹੈ, ਗੋਭੀ ਦੀ ਫਿਲਿੰਗ ਕੀਤੀ ਹੁੰਦੀ ਹੈ, ਗੰਦਾ ਗੰਦਾ ਮੈਦਾ ਖਾ ਸਕਦੇ ਜੀ।
ਕੀ ਬਾਤ।
ਇਹ ਤਾਂ ਆਟੇ ਦੀ ਚੀਜ਼ ਹੈ ਜੀ ਸਾਰਾ, ਨਾਲੇ ਦੇਸੀ ਘਿਓ ਨਾਲ ਗੁੱਡ ਫੈਟ ਹੈ ਜੀ।
ਬਾਈ ਕੱਲਾ ਦੇਸੀ ਘਿਓ 'ਚ ਬਣਾਉਂਦੇ ਹੋ ਕਿ ਮੱਖਣ ਵਗੈਰਾ ਹੋਰ ਵੀ ਕੁਛ ਹੁੰਦਾ?
ਨਹੀਂ, ਦੇਸੀ ਘਿਓ ਜੀ।
ਕੱਲਾ ਦੇਸੀ ਘਿਓ 'ਚ ਬਣਾਉਂਦੇ ਹੋ?
ਹਾਂਜੀ, ਅਮੁਲ ਬਟਰ ਵਗੈਰਾ ਨਾਲ ਦੇ ਦਈਦਾ ਜੀ।
ਅੱਛਾ, ਕੁਛ ਲੋਕ ਇਦਾਂ ਦੇ ਹੋਣੇ ਆ ਵੀ ਜਿਹਨਾਂ ਨੂੰ ਹਾਰਟ ਅਟੈਕ ਦੀ ਦਿੱਕਤ ਆਉਂਦੀ ਨਾ, ਉਹ ਪਤੰਦਰਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਜਿਹੜੇ ਛੋਲੇ ਪੂੜੀਆਂ ਜਾਂ ਕਿਤੇ ਖਾਂਦੇ ਨੇ ਦੇਸੀ ਉਹ ਡਾਲਡਾ ਹੋ ਗਿਆ ਜਾਂ ਸੜਿਆ ਹੋਇਆ ਰਿਫਾਈਨਡ ਹੋ ਗਿਆ, ਉਹਦੇ ਨਾਲੋਂ ਦੇਸੀ ਘਿਓ 100 ਗੁਣਾ ਬੈਟਰ ਆ।
ਹਾਂ ਹਾਂਜੀ, ਉਹ ਬਿਨਾਂ ਬਿਨਾਂ ਜੇ ਹਾਂਜੀ ਖਾਂਦੇ। ਹਾਂਜੀ ਹਾਂਜੀ ਹਾਂਜੀ। ਮੇਰੇ ਕੋ ਆਟਾ ਜਿੰਨਾ ਮਰਜ਼ੀ ਬਚ ਜੇ ਜੀ, ਕਈ ਵਾਰੀ ਕੰਮ ਘੱਟ ਹੁੰਦਾ, ਕਈ ਵਾਰੀ ਵੱਧ ਹੁੰਦਾ ਜੀ, ਪਿਆਜ਼ ਬਚ ਜੇ, ਚੀਜ਼ਾਂ ਬਚ ਹੀ ਜਾਂਦੀਆਂ। ਗੁਰੂ ਮਹਾਰਾਜ ਦੀ ਕਿਰਪਾ ਨਾਲ ਜੀ ਮੁੰਡਿਆਂ ਨੂੰ ਦੇ ਦਈਦਾ ਕਿ ਘਰੇ ਤੁਸੀਂ ਯੂਜ਼ ਕਰ ਲਓ। ਨੈਕਸਟ ਡੇ ਮੈਂ ਆਪਣੇ ਕੰਮ ਵਿੱਚ ਨਹੀਂ ਯੂਜ਼ ਕਰਦਾ ਜੀ।
ਅੱਛਾ, ਨੈਕਸਟ ਡੇ ਤੁਸੀਂ ਆਪਣੇ ਕੰਮ 'ਚ ਨਹੀਂ ਯੂਜ਼ ਕਰਦੇ।
ਗੁਰੂ ਮਹਾਰਾਜ ਤੋਂ ਡਰਦੇ ਕਹਿਣਾ ਜੀ, ਅੱਜ ਤੱਕ ਨਹੀਂ ਮਤਲਬ ਯੂਜ਼ ਕੀਤੀ ਨੈਕਸਟ ਡੇ ਕਦੀ ਜੀ।
ਓਕੇ ਬਾਈ, ਪਰੌਂਠੇ ਦੇ ਨਾਲ ਕੀ ਦਿੰਦੇ ਹੋ ਤੁਸੀਂ? ਦਹੀਂ ਦਿੰਦੇ ਹੋ ਜਾਂ ਕੀ ਹੁੰਦਾ?
ਜੀ ਪਰੌਂਠੇ ਨਾਲ ਕਰਡ ਹੁੰਦੀ ਹੈ ਜੀ, ਅਚਾਰ ਹੁੰਦਾ ਹੈ, ਅਮੁਲ ਬਟਰ ਹੁੰਦਾ ਹੈ, ਚਾਹ ਵਗੈਰਾ ਹੁੰਦੀ ਹੈ ਜੀ।
ਓਕੇ, ਚਾਹ ਹੁੰਦੀ ਆ, ਮਤਲਬ ਜਿਹੜੇ ਚਾਹੇ ਦਹੀਂ ਨਾਲ ਲੈ ਲਓ ਚਾਹੇ ਚਾਹ ਨਾਲ ਖਾ ਲਓ।
ਆਹ ਹੁਣ ਜਿਨ੍ਹਾਂ ਦਾ ਜੋ ਮਨ ਹੈ ਜੀ।
ਬਾਈ ਪਰੌਂਠੇ ਦਾ ਕੀ ਰੇਟ ਆ?
ਜੀ 90 ਤੋਂ ਸਟਾਰਟ ਹੈ, ਵਿਦਆਊਟ ਬਟਰ 70 ਤੋਂ ਸਟਾਰਟ ਹੈ।
ਅੱਛਾ, ਬਟਰ ਦੇ ਨਾਲ 90 ਰੁਪਏ, ਨਾਲ 50 ਚਾਹ ਦਾ ਕੱਪ 50 ਰੁਪਏ, ਮਤਲਬ 140 ਰੁਪਏ ਦੇ ਵਿੱਚ ਤੁਹਾਨੂੰ ਇੱਕ ਪਲੇਟ ਮਿਲ ਜਾਂਦੀ ਆ ਚਾਹ ਦੇ ਨਾਲ।
ਹਾਂਜੀ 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 ਹਾਂਜੀ।
ਤੇ ਜੇ ਦਹੀਂ ਨਾਲ ਦਹੀਂ ਲੈਣਾ ਉਹ ਵੀ 90 ਚ ਹੀ ਆ।
20 ਰੁਪੀਸ ਐਡ ਕਰ ਲਓ ਮਤਲਬ ਜੇ।
110 ਰੁਪਏ ਦਹੀਂ ਦੇ ਅਲੱਗ ਤੋਂ 20 ਰੁਪਏ ਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ।
70 ਤੋਂ ਪਰੌਂਠਾ ਸਟਾਰਟ ਹੈ ਜੀ ਦੇਸੀ ਘਿਓ ਦਾ, ਤੇ ਜੋ ਜੋ ਚੀਜ਼ ਨਾਲ ਲਈ ਜਾਣਗੇ ਉਹਦੇ ਪੇਮੈਂਟ ਨਾਲ ਐਡ ਹੁੰਦੀ ਜਾਏਗੀ।
ਓਕੇ, ਤੇ ਚਲੋ ਬਾਈ ਜੀ ਸਾਡੇ ਤੁਸੀਂ ਜਦ ਤੱਕ ਪਰੌਂਠੇ ਰੈਡੀ ਕਰੋ ਤੇ ਮੈਂ ਬਾਈ ਦਾ ਇੱਕ ਸੈਟਅਪ ਦਿਖਾ ਦੇਵਾਂ ਭਾਜੀ ਤੁਹਾਡਾ ਜਦ ਤੱਕ।
ਹਾਂਜੀ ਹਾਂ
ਤੇ ਇਹ ਹੈ ਜੀ ਬਾਈ ਹੁਣਾਂ ਦਾ ਇੱਕ ਸੈਟਅਪ, ਤੁਸੀਂ ਦੇਖ ਸਕਦੇ ਹੋ ਇੱਥੇ, ਜਿੱਥੇ ਬਾਈ ਹੁਣੀ ਪਹਿਲਾਂ ਤਾਂ ਇੱਥੇ ਬਾਈ ਹੁਣਾਂ ਨੇ ਨਾ ਮੇਨ ਚਾਹ ਰੱਖੀ ਹੋਈ ਆ। ਭਾਜੀ ਬੜਾ ਚਾਹ ਦਾ ਢੱਕਣ ਚੱਕਿਓ ਜਰਾ।
ਹਾਂਜੀ। ਚਾਹ ਪੱਕ ਰਹੀ ਹੈ ਜੀ, ਲਾਚੀਆਂ ਵਗੈਰਾ ਪਾਈਆਂ ਤੇ ਨਾਲ ਪੱਤੀ ਵਗੈਰਾ ਪਾਈ, ਹੁਣ ਦੁੱਧ ਪਾਵਾਂਗੇ ਜੀ।
ਆਹ ਦੇਖੋ ਜੀ, ਕਿਆ ਬਾਤ ਹੈ। ਜਦੋਂ ਬਾਈ ਹੁਣਾਂ ਨੇ ਚਾਹ ਪਾਈ ਆ ਨਾ, ਇੱਥੇ ਖੁਸ਼ਬੂ ਇੰਨੀ ਕੁ ਆ ਗਈ ਵੀ ਜਿੰਨੀ ਕਿ ਬਹੁਤ ਵਧੀਆ। ਤੇ ਇਧਰ ਤਿੰਨ ਤਵੇ ਆ ਬਾਈ, ਇਹ ਤਿੰਨ ਤਵਿਆਂ ਦਾ ਕੀ ਕੰਮ ਆ?
ਤਿੰਨ ਤਵੇ ਜੀ, ਇੱਕ ਤਵੇ ਤੇ ਨਾ ਪਰੌਂਠਾ ਪੱਕਦਾ ਜੀ, ਇੱਕ ਤੇ ਬਣਦਾ ਪ੍ਰੋਪਰ।
ਅੱਛਾ, ਇੱਕ ਤੇ ਬਣਦਾ ਆ, ਮਤਲਬ ਤੁਸੀਂ ਕੰਮ ਕਰਦੇ ਕਿ ਨਾਲ ਮੁੰਡੇ ਹੈਲਪ ਕਰਦੇ ਨੇ?
ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਮੁੰਡੇ ਵੀ ਹੈਲਪ ਕਰ ਰਹੇ ਜੀ।
ਅੱਛਾ, ਮੁੰਡੇ ਵੀ ਨਾਲ ਹੈਲਪ ਕਰਦੇ ਨੇ।
ਹਾਂਜੀ
ਤੇ ਬਾਈ ਘਰ ਦੇ ਵਿੱਚ ਜਦੋਂ ਤੁਸੀਂ ਹੁਣ ਘਰ ਚੋਂ ਨਿਕਲ ਕੇ ਆਉਂਦੇ ਹੋ, ਕਿਵੇਂ ਘਰ 'ਚ ਕਿਹਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਵੀ ਯਾਰ ਮੁੰਡੇ ਦਾ ਕੰਮ ਵਧੀਆ ਚੱਲਦਾ?
ਹਾਂਜੀ। ਮਾਂ ਪਿਓ ਨੂੰ ਹੁੰਦੀ ਹੈ ਜੀ ਖੁਸ਼ੀ ਕਿ ਬੱਚਾ ਕੰਮ ਕਰ ਰਿਹਾ ਹੈ ਜੀ, ਹਾਰ ਨਹੀਂ ਮੰਨਿਆ ਆਪਣੀ ਲਾਈਫ ਵਿੱਚ।
ਅੱਛਾ। ਹੂੰ ਹੂੰ
ਕਰੋਨਾ ਤੋਂ ਬਾਅਦ ਥੋੜਾ ਸਮਾਂ ਇਦਾਂ ਦਾ ਆ ਗਿਆ ਸੀ, ਫਿਰ ਵੀ ਬਾਬਾ ਦੀਪ ਸਿੰਘ ਨੇ ਹੱਥ ਦੇ ਕੇ ਬਚਾ ਲਿਆ ਜੀ।
ਹੂੰ
ਬੜਿਆਂ ਨੇ ਕੋਸ਼ਿਸ਼ ਕੀਤੀ ਸੱਟਣ ਦੀ ਔਰ ਬੜਿਆਂ ਨੇ ਅਰਦਾਸਾਂ ਕਰਕੇ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਗੁਰੂ ਸਾਹਿਬ ਨੇ ਰੱਖਿਆ ਹੋਇਆ ਹੈ।
ਹੂੰ
ਤੁਹਾਡੇ ਜਲੰਧਰ ਵਾਲਿਆਂ ਦੀ ਆਸ਼ੀਰਵਾਦਾਂ ਨੇ, ਹੋਰ ਵੀ ਦੂਰੋਂ ਨੇੜਿਓਂ ਜਿਹੜੇ ਵੀ ਆਉਂਦੇ ਨੇ, ਬੜੇ ਅੱਛੇ ਅੱਛੇ ਦੁਨੀਆ ਆਉਂਦੀ ਹੈ, ਬੜੀ ਬਲੇਸਿੰਗਸ ਦਿੰਦੀ ਹੈ ਜੀ।
ਹੂੰ।
ਅੱਜ ਤੱਕ ਅਸੀਂ ਆਪਣੇ ਅੱਡੇ ਤੇ ਕਦੀ ਡਰਿੰਕ ਨਹੀਂ ਕਰਨ ਦਿੱਤੀ, ਮਾੜਾ ਕੰਮ ਨਹੀਂ ਹੋਣ ਦਿੱਤਾ ਜੀ।
ਵਾਹ ਜੀ ਵਾਹ।
ਤੇ ਸਾਡੇ ਦੂਰੋਂ ਦੂਰੋਂ ਲੋਕ ਆਉਂਦੇ ਸਪੈਸ਼ਲ ਪਰੌਂਠੇ ਛਕਣ, ਫੈਮਲੀਜ਼ ਆਉਂਦੀਆਂ ਰਾਤੀ।
ਅੱਛਾ, ਤੇ ਬਾਈ ਜਿੱਦਣ ਇੱਥੇ ਅੱਜ kapil sharma ਤੋਂ ਇਲਾਵਾ ਹੋਰ ਕਿਹੜੇ ਕਿਹੜੇ ਤੁਹਾਡੇ ਕੋਲ ਕਲਾਕਾਰ ਇੱਥੇ ਆਉਂਦੇ ਨੇ?
ਹਾਂਜੀ। ਕਮੇਡੀਅਨ kapil sharma ਜੀ, ਖਾਨ ਸਾਹਿਬ ਸਿੰਗਰ ਨੇ, ਬਹੁਤ ਅੱਛੇ ਸਿੰਗਰ ਨੇ।
ਹੂੰ ਜੀ।
ਗੁਰਲੇਜ ਅਖਤਰ ਮੈਮ ਬਹੁਤ ਅੱਛੇ ਸਿੰਗਰ ਨੇ, ਨੂਰਾ ਸੁਸਟਰ ਮੈਮ ਬਹੁਤ ਅੱਛੇ ਸਿੰਗਰ ਨੇ।
ਹੂੰ।
ਇਹ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਆ ਚੁੱਕੇ ਔਰ ਕਈਆਂ ਦਾ ਸਾਨੂੰ ਨਾਮ ਨਹੀਂ ਪਤਾ ਹੁੰਦਾ ਜੀ, ਤੇ ਉਹ ਗੁੱਸਾ ਨਾ ਕਰਨ, ਤੇ ਉਹ ਵੀ ਆ ਚੁੱਕੇ ਕਈ ਜੀ ਜਿਨ੍ਹਾਂ ਦਾ ਸਾਨੂੰ ਨਹੀਂ ਨਾਮ ਪਤਾ।
ਅੱਛਾ। ਹੂੰ। ਅੱਛਾ, ਨੂਰਾ ਸਿਸਟਰ ਹੋ ਗਿਆ, ਗੁਰਲੇਜ਼ ਅਖਤਰ ਹੋ ਗਿਆ, ਸਾਰੇ ਤੁਹਾਡੇ ਕੋਲ ਇੱਥੇ ਪਰੌਂਠੇ ਖਾਣ ਆਉਂਦੇ ਰਹਿੰਦੇ ਨੇ।
ਸਾਡਾ ਇੱਧਰ ਇੰਟਰਸਟ ਵਾਹਿਗੁਰੂ ਦੀ ਕਿਰਪਾ ਨਾਲ ਆ ਚੁੱਕੇ ਜੀ। ਹਾਂਜੀ
ਅੱਛਾ ਬਾਈ, ਜਿੱਦਣ kapil sharma ਆਇਆ ਸੀਗਾ ਉਦਣ ਕੀ ਉਮੀਦ ਸੀਗੀ ਵੀ kapil sharma ਇੱਥੇ ਆ ਗਿਆ, ਆਪਣੀ ਦੁਕਾਨ ਤੇ ਆਇਆ, ਕਿਵੇਂ ਮਹਿਸੂਸ ਸੀ ਉਦੋਂ?
ਹਾਂਜੀ ਜੀ, ਮੈਂ ਬਹੁਤ ਦਿਲੋਂ ਖੁਸ਼ ਹੋਇਆ ਸੀ ਜਿਸ ਦਿਨ kapil sharma ਜੀ ਆਏ, ਬਹੁਤ ਰੂਹ ਖੁਸ਼ ਹੋ ਗਈ ਸੀ ਜੀ ਕਿ ਉਹ ਵੀ ਇਨਸਾਨ ਹੈ ਕਿ ਜਿਨ੍ਹਾਂ ਦਾ ਅੱਛਾ ਬਾਲੀਵੁੱਡ ਵਿੱਚ ਨਾਮ ਹੈ ਜੀ, ਉਹ ਸ਼ਖਸ ਇੱਕ ਪਰੌਂਠਿਆਂ ਵਾਲੇ ਕੋ ਚੱਲ ਕੇ ਆਏ, ਬਹੁਤ ਰੂਹ ਖੁਸ਼ ਹੋਈ ਜੀ।
ਅੱਛਾ। ਹੂੰ ਹੂੰ। ਬਾਈ ਇੱਕ ਚੀਜ਼ ਮੈਂ ਤਾਂ ਉਹੀ ਗੱਲ ਕਰਦਾ ਵੀ ਇੱਕ ਪਾਸੇ kapil sharma ਨੂੰ ਇੱਕ ਚੀਜ਼ ਲੱਗੀ ਵੀ ਮੈਂ ਆਪਣੇ ਭਰਾ ਨੂੰ ਜਾ ਕੇ ਪ੍ਰਮੋਟ ਕਰਾਂ, ਪਰ ਕੁਝ ਲੋਕ ਸਾਡੇ ਪੰਜਾਬ ਦੇ ਇਦਾਂ ਦੇ ਨੇ ਜਿਹੜੇ ਪੰਜਾਬੀ ਦੀਆਂ ਲੱਤਾਂ ਖਿੱਚਣਗੇ।
ਹਾਂਜੀ ਹਾਂਜੀ।
ਇਹ ਸਭ ਤੋਂ ਵੱਡੀ ਤੇ ਬੇਸ਼ਰਮੀ ਵਾਲੀ ਗੱਲ ਮੈਂ ਕਹੂੰਗਾ ਇਹ ਚੀਜ਼ ਨੂੰ ਲੈ ਕੇ।
ਚਲੋ ਮੈਂ ਕਿਸੇ ਨੂੰ ਇਦਾਂ ਮਾੜਾ ਨਹੀਂ ਕਹਿਣਾ ਚਾਹੁੰਦਾ, ਇਦਾਂ ਨਹੀਂ ਕਰਨਾ ਚਾਹੀਦਾ, ਸਗੋਂ ਬੰਦੇ ਨੂੰ ਹਿੰਮਤ ਦੇਣੀ ਚਾਹੀਦੀ ਜੀ।
ਨਹੀਂ ਕਰਨਾ ਚਾਹੀਦਾ। ਬਿਲਕੁਲ, ਮੇਰਾ ਮੇਨ ਮੋਟਿਵ ਅੱਜ ਬਣਾਉਣ ਦਾ ਇਹ ਆ ਵੀ ਦੇਖੋ ਤੁਸੀਂ ਇੰਨੀ ਕੁ ਉਮਰ ਦੇ ਵਿੱਚ ਅੱਜ ਮਾਡਲ ਟਾਊਨ ਦੇ ਵਿੱਚ ਪਰੌਂਠੇ ਬਣਾਉਂਦੇ ਹੋ।
ਹਾਂਜੀ
ਮੈਂ ਚਾਹੁੰਦਾ ਵੀ ਜਿਹੜੇ ਅਮਰੀਕਾ ਤੋਂ ਦੋ ਲੋਕ ਡਿਪੋਰਟ ਹੋ ਕੇ 40-40 ਲੱਖ ਰੁਪਈਆ ਲਾਉਂਦੇ ਨੇ, ਕੋਈ ਵੀ ਕੰਮ ਛੋਟਾ ਨਹੀਂ ਵੱਡਾ ਨਹੀਂ ਹੁੰਦਾ, ਸਿਰਫ ਇੱਕ ਹਿੰਮਤ ਚਾਹੀਦੀ ਕੰਮ ਕਰਨ ਦੀ।
ਹਾਂਜੀ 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 ਜੀ, ਆਪਣਾ ਹਿੰਮਤ ਕਰਕੇ ਕਿਤੇ ਨਾ ਕਿਤੇ ਮਹਾਰਾਜ ਆਪੇ ਤੁਹਾਨੂੰ, ਮਿਹਨਤ ਮੇਰੀ ਰਹਿਮਤ ਤੇਰੀ, ਜਦੋਂ ਆਪਾਂ ਮਿਹਨਤ ਕਰਦੇ ਹਾਂ ਤੇ ਮਹਾਰਾਜ ਆਪੇ ਬਖਸ਼ਿਸ਼ ਕਰਦਾ ਜੀ।
ਬਿਲਕੁਲ, ਆਪੇ ਬਖਸ਼ਿਸ਼ ਕਰਦਾ ਬਾਈ।
ਹਾਂਜੀ
ਤੇ ਚਲੋ ਬਾਈ ਜੀ, ਹੁਣ ਫਿਰ ਬੜਾ ਲੇਟ ਨਾ ਕਰੀਏ ਕਿਉਂਕਿ ਆਪਾਂ ਪਰੌਂਠਾ ਸਾਨੂੰ ਲਾ ਦਿਓ, ਕਿਉਂਕਿ ਸਾਨੂੰ ਪਤਾ ਇਸ ਤੋਂ ਬਾਅਦ ਤੁਹਾਡੇ ਰਸ਼ ਪੈ ਜਾਣਾ ਆ ਤੇ ਸਾਨੂੰ ਬਾਅਦ 'ਚ ਟਾਈਮ ਨਹੀਂ ਮਿਲਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਸ ਕਰਕੇ ਪਲੀਜ਼ ਸਾਨੂੰ ਹੁਣ ਤੁਸੀਂ ਸਾਡੇ ਲਈ ਪਰੌਂਠਾ ਰੈਡੀ ਕਰ ਦਿਓ।
ਨਹੀਂ, ਤੁਹਾਨੂੰ ਛਕਾ ਕੇ ਭੇਜਾਂਗੇ ਜੀ।
Thank you ਭਾਜੀ, ਕਿਉਂਕਿ ਬਾਈ ਹੁਣੀ ਬਹੁਤ ਵਧੀਆ ਦਿਲ ਦੇ ਬਹੁਤ ਵਧੀਆ ਨੇ, ਬੋਲੀ ਬਾਈ ਹੁਣਾਂ ਦੀ ਬਹੁਤ ਪਿਆਰੀ ਆ।
Thank you,
ਬਾਈ ਹੁਣਾਂ ਕੋਲ ਇੱਕ ਵਾਰੀ ਜ਼ਰੂਰ ਆਇਓ, ਖਾਣਾ ਖਾ ਕੇ ਬਾਈ ਦਾ ਪਰੌਂਠਾ ਖਾ ਕੇ ਜ਼ਰੂਰ ਚੈੱਕ ਕਰਿਓ, ਦੱਸਿਓ ਜਰਾ ਵੀ, ਨਾਲੇ ਭਰਾ ਦੀ ਸਪੋਰਟ ਜ਼ਰੂਰ ਕਰਿਓ ਇਸ ਭਰਾ ਦੀ ਵੀ, ਤੇ ਜਿੱਥੇ ਵੀ ਪੰਜਾਬੀ ਭਰਾ ਤੁਹਾਨੂੰ ਖਾਣ ਦਾ ਸਟਾਲ ਲੱਗਾ ਆ ਜਾਂ ਕਿਤੇ ਵੀ ਪੰਜਾਬੀ ਭਰਾ ਕੋਈ ਕੰਮ ਕਰਦਾ ਉਹਦੀ ਸਪੋਰਟ ਜ਼ਰੂਰ ਕਰਿਓ। ਚਲੋ ਹੁਣ ਬਾਈ ਹੁਣਾਂ ਦੇ ਪਰੌਂਠੇ ਦੀ ਵੇਟ ਕਰਦੇ ਆ ਬਾਈ ਹੁਣਾਂ ਦੇ, ਤੇ ਜਦ ਤੱਕ ਅਸੀਂ ਵੇਟ ਕਰੀਏ ਬਾਈ ਤੁਸੀਂ ਪਲੀਜ਼ ਸਾਡਾ ਪਰੌਂਠਾ ਲਾ ਦਿਓ। Thank you ਜੀ।
thank you.
ਬਾਈ ਜੀ, ਆਹ ਡੱਬੇ ਦੇ ਵਿੱਚ ਦੇਸੀ ਘਿਓ ਆ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ ਬਾਈ, ਕਿਹੜਾ ਡੇਅਰੀ ਵਾਲਾ ਘਿਓ ਹੁੰਦਾ?
ਡੇਅਰੀ ਵਾਲਾ ਜੀ, ਡੇਅਰੀ ਮੇਰੇ ਬ੍ਰਦਰ ਦੀ ਨਾ ਲੁਧਿਆਣੇ ਡੇਅਰੀ ਹੈ ਜੀ।
ਅੱਛਾ ਜੀ, ਅੱਛਾ ਜੀ, ਅੱਛਾ, ਮਤਲਬ ਵੇਰਕਾ ਵਾਲਾ ਨਹੀਂ, ਉਹ ਜਿਹੜਾ ਡੇਅਰੀ ਵਾਲਾ ਪਿਓਰ ਘਿਓ ਆ ਉਹ ਵਰਤਦੇ ਤੁਸੀਂ।
ਹਾਂਜੀ ਹਾਂਜੀ, ਰੀਅਲ ਬ੍ਰਦਰ ਦੀ। ਹਾਂਜੀ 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 ਹਾਂਜੀ
ਕੀ ਬਾਤ ਹੈ ਭਾਜੀ, ਸਭ ਤੋਂ ਵੱਡੀ ਗੱਲ ਆ ਭਾਜੀ ਪੰਜਾਬ 'ਚ ਇਹੀ ਚੀਜ਼ ਵਰਤਣ ਲਈ ਲੋਕਾਂ ਦੇ ਦਿਲ ਘਟ ਜਾਂਦੇ ਨੇ।
ਹਾਂਜੀ
ਵਾਹ ਜੀ ਵਾਹ। ਤੇ ਇੱਧਰ ਭਰਾ ਸਾਡੇ ਜਿਹੜੇ ਮੁੰਡੇ ਬਾਈ ਕੋਲ ਕੰਮ ਕਰਦੇ ਨੇ ਉਹ ਲੱਗੇ ਹੋਏ ਆ ਪਰੌਂਠੇ ਵੇਲਣ ਤੇ। ਅੱਛਾ ਬਾਈ, ਪਰੌਂਠੇ ਵੇਲਣੇ ਇਹਨਾਂ ਨੇ ਆ ਤੇ ਤੁਸੀਂ ਇੱਧਰ ਆਪਣਾ ਜਿਹੜਾ ਬਾਕੀ ਕੰਮ ਕਰਨਾ।
ਹਾਂਜੀ ਹਾਂਜੀ।
ਵਾਹ ਜੀ ਕਿਆ।
ਬਾਈ ਦਿਮਾਗ 'ਚ ਕਿਵੇਂ ਆ ਵੀ ਯਾਰ ਰਾਤ ਨੂੰ ਹੀ ਪਰੌਂਠੇ ਲਾਉਣੇ ਆ, ਕਿ ਦਿਨੇ ਲਾ ਕੇ ਟਰਾਈ ਕਰੀਏ ਕਿਤੇ?
ਕੋਈ ਇੱਦਾਂ ਦੀ ਗੱਲ ਨਹੀਂ। ਰਾਤੀ ਨਾ ਜਦੋਂ ਆਪਾਂ ਜੀ ਕਿਤੇ ਫਿਲਮ ਦੇਖਣ ਜਾਂਦੇ ਫੈਮਿਲੀ, ਤੇ ਆਪਾਂ ਨੂੰ ਫੂਡ ਅੱਛਾ ਨਹੀਂ ਮਿਲਦਾ ਜੀ, ਤੇ ਗੰਦ ਬਲਾ ਖਾਣਾ ਪੈਂਦਾ ਸੀ ਜੀ ਆਪ ਨੂੰ।
ਹਾਂ, ਓਕੇ।
ਤੇ ਫਿਰ ਮਨ 'ਚ ਆਇਆ ਸ਼ਹਿਰ ਵਾਲੇ ਕਿਉਂ ਇੱਦਾਂ ਦਾ ਮੈਦੇ ਮੁੱਦੇ ਖਾਣ ਜੀ, ਤੇ ਵਧੀਆ ਆਟੇ ਦੀ ਹੈ ਨਾ ਦੇਸੀ ਘਿਓ ਦੇ ਪਰੌਂਠੇ ਵਗੈਰਾ ਮਨ 'ਚ ਆਇਆ ਤੇ ਕਰਤਾ ਵਾਹਿਗੁਰੂ ਦਾ ਨਾਮ ਲੈ ਕੇ।
ਹੂੰ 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 ਓਕੇ। ਅੱਛਾ, ਮਤਲਬ ਮੇਨ ਪਲੈਨਿੰਗ ਇਹ ਸੀ, ਪਹਿਲਾਂ ਸੋਚਿਆ ਵੀ ਸੀ ਵੀ ਇੱਥੇ ਮਾਡਲ ਟਾਊਨ ਚ ਲਾਈਏ ਜਾਂ ਕਿਤੇ ਲਾਗੇ ਬੰਨੇ ਕਿ ਸੋਚਿਆ ਸੀ ਕਿਤੇ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਮਾਡਲ ਟਾਊਨ ਜੀ ਬਸ ਵਾਹਿਗੁਰੂ ਨੇ ਜਿੱਥੇ ਲਿਖਿਆ ਹੁੰਦਾ ਮਹਾਰਾਜ ਨੇ ਬਸ ਕਰਾਤਾ ਜੀ ਸਟਾਰਟ।
ਹੂੰ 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 ਬਿਲਕੁਲ ਭਾਜੀ।
ਹਾਂਜੀ,
ਅੱਛਾ, ਦੂਜੀ ਗੱਲ ਇਹ ਆ ਵੀ ਬਾਈ ਹੁਣੀ ਕਹਿੰਦੇ ਘਿਓ ਦਾ ਵੀ ਕੋਈ ਕੰਪਰੋਮਾਈਜ਼ ਨਹੀਂ ਕਰ ਰਿਹਾ, ਪੂਰਾ ਭਰ ਭਰ ਕੇ ਘਿਓ ਪਾ ਰਹੇ ਨੇ ਬਾਈ।
ਤੇ ਜਿੰਨਾ ਕੋਈ ਗਾਹਕ ਮੰਗੇ, ਕਈ ਵਾਰੀ ਗਾਹਕ ਕਹਿ ਦਿੰਦਾ ਬਿਨਾਂ ਘਿਓ ਤੋਂ ਵੀ ਪਰੌਂਠਾ, ਘੱਟ ਘਿਓ, ਉਸ ਹਿਸਾਬ ਨਾਲ ਬਣਾ ਦਈਦਾ।
ਅੱਛਾ, ਓਕੇ।
ਹਾਂਜੀ,
ਅੱਛਾ, ਤੁਹਾਨੂੰ ਆ ਕੇ ਪੁੱਛਦੇ ਪਹਿਲਾਂ ਵੀ ਹਾਂ ਵੀ ਬਾਈ ਤੇਲ ਕਿਹੜਾ ਵਰਤਦੇ ਹੋ, ਘਿਓ ਕਿਹੜਾ ਵਰਤਦੇ ਹੋ?
ਨਹੀਂ ਨਹੀਂ, ਤਕਰੀਬਨ ਸਾਰਿਆਂ ਨੂੰ ਪਤਾ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਸਾਰਿਆਂ ਨੂੰ ਹੁਣ ਪਤਾ ਲੱਗ ਗਿਆ ਨਾ? ਓਕੇ, ਹੁਣ ਸਾਰਿਆਂ ਨੂੰ ਲਗਭਗ ਪਤਾ ਲੱਗ ਚੁੱਕਿਆ।
1.75 ਸਾਲ ਹੋ ਗਏ ਜੀ। ਹਾਂਜੀ, ਆਪ ਜੀ ਵੀ ਨਾਮ ਸੁਣ ਕੇ ਆਏ ਜੀ।
ਅੱਛਾ ਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ
ਕਿਉਂਕਿ ਸਾਡੇ ਲਈ ਇੱਕ ਬਹੁਤ ਵੱਡੀ ਕਿਉਰਿਓਸਿਟੀ ਸੀਗੀ ਵੀ ਭਾਈ ਰਾਤ ਨੂੰ ਇੱਕ ਸਰਦਾਰ ਭਰਾ ਸਾਡਾ ਪਰੌਂਠੇ ਲਾ ਰਿਹਾ ਹੈ, ਤੇ ਅਸੀਂ ਉਹ ਸਾਡਾ ਜ਼ਰੂਰ ਸੀਗਾ ਵੀ ਅਸੀਂ ਇੱਕ ਵਾਰੀ ਭਰਾ ਦੇ ਕੋਲ ਜਾਈਏ ਤੇ ਨਾਲੇ ਪੰਜਾਬੀ ਭਰਾ ਹੋਵੇ ਤੇ ਫਿਰ ਉਹਨੂੰ ਪ੍ਰਮੋਟ ਕਰਨਾ ਤਾਂ ਬਣਦਾ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਅਸੀਂ ਹੋਰਾਂ ਨੂੰ ਪ੍ਰਮੋਟ ਕਰ ਰਹੇ ਹਾਂ, ਅਸੀਂ ਚਾਂਪਾਂ ਨੂੰ ਪ੍ਰਮੋਟ ਕਰ ਰਹੇ ਹਾਂ, ਅਸੀਂ ਆ ਕੀ ਕਹਿੰਦੇ ਗੋਲ ਗੱਪੇ ਨਿਊਡਲਾਂ ਨੂੰ ਪ੍ਰਮੋਟ ਕਰੀ ਜਾਂਦੇ, ਤੇ ਯਾਰ ਸਾਡੇ ਭਰਾ ਦਾ ਪਰੌਂਠਾ ਤਾਂ ਬਣਦਾ ਨਾ ਬਾਈ।
ਹਾਂਜੀ ਹਾਂਜੀ।
ਕਿਆ ਬਾਤ।
ਦੇਵੀ ਦਹੀਂ ਬੇਟਾ।
ਲਓ ਜੀ, ਉੱਧਰ ਪਰੌਂਠੇ ਬਾਈ ਹੁਣਾਂ ਦੇ ਰੈਡੀ ਹੋਈ ਜਾਂਦੇ ਨੇ, ਨਾਲ ਨਾਲ ਹੀ ਪਰੌਂਠੇ ਆਈ ਜਾਂਦੇ ਨੇ। ਬਾਈ ਜਦੋਂ ਇੱਕ ਵਾਰੀ ਸ਼ੁਰੂ ਹੋ ਜਾਂਦਾ ਕੰਮ ਫਿਰ ਨੌਨ ਸਟਾਪ ਚੱਲਦਾ ਹੈ।
ਗੁਰੂ ਸਾਹਿਬ ਦੀ ਮਿਹਰ ਨਾਲ।
ਵਾਹ ਜੀ ਵਾਹ। ਕਿਉਂਕਿ ਅੱਜ ਅਸੀਂ ਬਾਈ ਨੂੰ ਡਿਸਟਰਬ ਕਰ ਰਹੇ ਹਾਂ
ਨਹੀਂ ਨਹੀਂ, ਕੋਈ ਨਹੀਂ
ਕਿਉਂਕਿ ਬਾਈ ਕੋਲ ਬਹੁਤ ਘੱਟ ਸਮਾਂ ਹੁੰਦਾ ਆ। ਸਾਡੇ ਫਾਈਨਲੀ ਤਿੰਨ ਪਰੌਂਠੇ ਰੈਡੀ ਹੋ ਚੁੱਕੇ ਨੇ, ਇੱਕ ਹੈਗਾ ਆ ਮਿਕਸ, ਇੱਕ ਹੈਗਾ ਆ ਗੋਭੀ ਵਾਲਾ ਤੇ ਇੱਕ ਹੈਗਾ ਆ ਆਲੂ ਤੇ ਪਿਆਜ਼ ਵਾਲਾ। ਤੇ ਹੁਣ ਆਹ ਦੇਖ ਸਕਦੇ ਹੋ ਤੁਸੀਂ ਦੁਆਬੇ ਦੇ ਵਿੱਚ ਮੈਂ ਖਾਸ ਕਰਕੇ ਪਹਿਲੀ ਵਾਰ ਦੇਖ ਰਿਹਾ, ਕਿਉਂਕਿ ਸਾਡੇ ਦੁਆਬੇ ਦੇ ਵਿੱਚ ਰਿਵਾਜ ਆ ਵੀ ਮਾਰਨਿੰਗ ਦੇ ਵਿੱਚ ਪਰੌਂਠੇ ਖਾਦੇ ਜਾਂਦੇ ਆ, ਨਾ ਕਿ ਰਾਤ ਦੇ ਟਾਈਮ।
ਛੋੜੋ ਯਾਰ, ਇਸ ਲਈ ਤਾਂ ਮੇਰੇ ਕੋ ਪਤਾ ਹੈ ਬੰਦੋਂ ਦਾ ਬੰਦਾ ਕੋਲ ਖੜਾ ਰਵੇ ਤੇ ਕੰਮ ਹੁੰਦਾ ਰਹਿੰਦਾ
ਪਰ ਇੱਥੇ ਭਰਾ ਨੇ ਇੱਕ ਸਟੈਂਡਰਡ ਹਾਈ ਸੈੱਟ ਕਰ ਦਿੱਤਾ ਪੂਰੇ ਮਾਡਲ ਟਾਊਨ 'ਚ ਵੀ ਇੱਥੇ ਰਾਤ ਨੂੰ ਪਰੌਂਠੇ ਖਾਦੇ ਜਾਣੇ ਨੇ। ਇਸ ਕਰਕੇ ਆਪਾਂ ਆ ਗਏ ਬਾਈ ਪਰੌਂਠੇ ਖਾਣ ਵਾਸਤੇ। ਵਾਹ ਜੀ ਵਾਹ, ਚੈੱਕ ਕਰੋ ਜਰਾ ਤੁਸੀਂ।
ਜੀ। ਨਹੀਂ,
ਦਹੀਂ ਕਿੰਨੇ ਸਰ?
ਓ ਹੋ ਹੋ,
ਦਹੀਂ ਇੱਕ ਦੇ ਦਿਓ, ਇੱਕ ਦੇ ਦਿਓ ਦਹੀਂ।
ਤੁਹਾਨੂੰ ਪਲੇਟ ਹੋਰ ਦਿਆਂ?
ਹਾਂ, ਪਲੇਟ ਦੇ ਦਿਓ।
ਕੀ ਬਾਤ ਹੈ।
ਤੁਸੀਂ ਇਹਦਾ ਬਾਈ ਦਾ ਪਰੌਂਠਾ ਚੈੱਕ ਕਰੋਗੇ ਨਾ, ਇੰਨਾ ਕੁ ਪਤਲਾ ਪਰੌਂਠਾ ਨਾ ਬਾਈ, ਬਹੁਤ ਜ਼ਿਆਦਾ ਬਹੁਤ ਵਧੀਆ, ਬਿਲਕੁਲ ਐਨ ਸੌਫਟ, ਬਿਲਕੁਲ ਪਤਲਾ, ਆਈ ਬੜਾ ਕੋਈ ਭਾਰਾ ਆ ਵੀ ਜਿਹਦੇ ਨਾਲ ਤੁਹਾਡੇ ਪੇਟ ਨੂੰ ਕੋਈ ਪ੍ਰੋਬਲਮ ਆ ਜਾਏ ਜਾਂ ਕਿਸੇ ਹੋਰ ਚੀਜ਼ ਨੂੰ। ਬਈ ਇਹ ਕਿਹੜਾ ਲਾਤਾ? ਸਾਰੇ ਲਾਤੇ ਤੁਸੀਂ?
ਹਾਂਜੀ।
ਉਹ ਤੇਰੀ। ਲਓ ਜੀ, ਸਾਡੇ ਕੋਲ ਆ ਗਿਆ ਚਾਰ ਪਰੌਂਠੇ। ਅਸੀਂ ਦੋ ਮੰਗਾਏ ਸੀ ਭਰਾ ਦੇ ਕੋਲ ਤੇ ਭਾਈ ਨੇ ਹੁਣ ਲਾਤੇ ਚਾਰ। ਹੁਣ ਦਹੀਂ ਦੀ ਵੇਟ ਕਰ ਰਿਹਾ ਭਾਈ, ਜਲਦੀ ਜਲਦੀ ਦਹੀਂ ਲਿਆਓ ਤੇ ਬਾਕੀ ਟਰਾਈ ਕਰੀਏ। ਤੇ ਇਹਨੂੰ ਸਾਈਡ ਤੇ ਕਰ ਲਓ। ਇਸ ਕਰਕੇ ਤੁਸੀਂ ਹੁਣ ਕੱਲੇ ਕੱਲੇ ਨੂੰ ਆਪਾਂ ਚੈੱਕ ਕਰੀਏ। ਆ ਆ ਗਿਆ ਜੀ ਆਲੂ ਵਾਲਾ।
ਕੀ ਸੀਗਾ?
ਭਾਜੀ ਬਹੁਤ ਵਧੀਆ ਫਲੇਵਰ, ਇੰਨਾ ਜ਼ਬਰਦਸਤ ਆ ਨਾ, ਬਿਲਕੁਲ ਹਲਕੇ ਹਲਕੇ ਪਰੌਂਠੇ, ਐਦਾਂ ਲੱਗਦਾ ਜਿੱਦਾਂ ਨਾ ਬਸ, ਕਿਆ ਬਾਤ ਹੈ ਭਾਜੀ। ਆ ਦਹੀਂ ਵੀ ਚੈੱਕ ਕਰ ਲਓ। ਓਹੋ, ਸਵਾਦ ਆ ਗਿਆ।
ਛਕੋ, ਬੈਠੋ
ਅੱਜ ਪਤਾ ਲੱਗ ਗਿਆ ਵਾਕਈ ਵੀ kapil sharma ਤੇ ਕਿਉਂ ਖਾ ਗਿਆ ਪਰੌਂਠੇ ਭਾਈ, ਵਾਕਈ ਐਂਡ ਕਰਾਤਾ ਬਾਈ ਬਾਈ ਨੇ।
ਬੈਠੋ। ਦੇਖੋ,
ਦੇਸੀ ਘਿਓ ਦੇ ਪਰੌਂਠੇ ਨਾਲ ਦਹੀਂ ਤੇ ਨਾਲ ਮੱਖਣ, ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ। ਬਾਈ ਬਸ ਲੱਗਦਾ ਬਾਈ ਨੇ ਮੈਨੂੰ ਪੂਰਾ ਮੈਨੂ ਲਾ ਕੇ ਦੇ ਦਿੱਤਾ ਭਾਈ, ਕਿਆ ਬਾਤ ਹੈ। ਆ ਜਾ ਬਾਈ, ਇਹਦੀ ਵਾਰੀ ਵੀ ਆ ਗਈ।
ਆ ਦੇ ਦਾਂ ਜੀ।
ਲਗਭਗ ਤੁਸੀਂ ਦੇਖ ਸਕਦੇ ਹੋ ਮੇਰੇ ਮੂਹਰੇ ਪੰਜ ਪਰੌਂਠੇ ਪਏ ਨੇ ਤੇ ਆ ਇੱਕ ਚਾਰ ਪਰੌਂਠੇ ਹਾਜ਼ਰ ਤੇ ਇੱਕ ਆ ਹੱਥ ਦੇ ਵਿੱਚ।
ਬੱਲੇ ਬੱਲੇ ਸਬਸਕ੍ਰਾਈਬਰ।
ਵੀਰ ਜੀ ਭਾਜੀ, thank you so much,
okay,
ਮਜ਼ਾ ਤਾਂ ਆਊ।
ਨਹੀਂ ਸਹੀ ਬੇਟਾ, ਇਹਨੂੰ ਧੋ
ਧੰਨਵਾਦ ਤੁਹਾਡਾ ਭਾਜੀ। ਇੱਕ ਕਮੈਂਟ ਜ਼ਰੂਰ ਕਰਿਓ ਵੀ ਵੀਰ ਜੀ ਭਾਜੀ ਨੂੰ ਤੁਸੀਂ ਵਲੌਗ 'ਚ ਦੇਖਣਾ ਚਾਹੁੰਦੇ ਹੋ ਕਿ ਨਹੀਂ ਦੇਖਣਾ ਚਾਹੁੰਦੇ।
ਮੈਂ ਹੀ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮੈਂ ਹਰ ਵਾਰੀ ਕਰਦਾ ਮੈਂ।
ਭਾਜੀ ਬਹੁਤ ਵਧੀਆ। ਤੇ ਸਾਡੇ ਕੋਲ ਪੰਜ ਪਰੌਂਠੇ ਨੇ, ਸਮਾਂ ਸਾਡੇ ਕੋਲ ਬਹੁਤ ਪਹਿਲੇ ਘੱਟ ਆ ਖਾਣ ਵਾਸਤੇ, ਇਸ ਕਰਕੇ ਤੁਸੀਂ ਹੁਣ ਕੁਛ ਨਹੀਂ ਕਰਨਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਹਾਰਟ ਅਟੈਕ ਵਾਲਾ ਪਰੌਂਠਾ ਸਾਡੇ ਭਰਾ ਦਾ ਕਿਵੇਂ ਦਾ ਲੱਗਿਆ, ਕਿਉਂਕਿ ਹਾਰਟ ਅਟੈਕ ਇਸ ਪਰੌਂਠੇ 'ਚ ਨਹੀਂ ਹੈਗਾ, ਹਾਰਟ ਅਟੈਕ ਤਾਂ ਉਹਨੂੰ ਦੇਖ ਕੇ ਲੋਕਾਂ ਨੂੰ ਆ ਜਾਂਦਾ ਆ।
ਔਰ ਨਾ ਬਣਾਓ ਯਾਰ, ਸਾਰਾ ਸਿਸਟਮ ਸੈੱਟ ਕਰ ਦੋ, ਕਾਰਡ ਪਾ ਦੋ, ਬੰਦ ਕਰ ਦੋ।
ਇਸ ਕਰਕੇ ਕਿ ਜਿੱਥੇ ਪੰਜਾਬੀ ਖੜੇ ਆ ਫਿਰ ਤੁਹਾਨੂੰ ਪਤਾ ਹੀ ਆ ਹਾਰਟ ਅਟੈਕ ਤਾਂ ਲੋਕਾਂ ਨੂੰ ਆਉਣਾ ਹੀ ਆ, ਕਿਉਂਕਿ ਸ਼ੁਕਰ ਕਰੋ ਪੰਜਾਬੀ ਸਾਡੇ ਕੰਮ ਕਰਨ ਲੱਗ ਪਏ ਨੇ। ਇਸ ਕਰਕੇ ਪੰਜਾਬੀਆਂ ਨੂੰ ਹੱਲਾਸ਼ੇਰੀ ਦੇਣ ਦੀ ਲੋੜ ਆ, ਨਾ ਕਿ ਉਹਨਾਂ ਨੂੰ ਲੱਤਾਂ ਖਿੱਚਣ ਦੀ ਲੋੜ ਆ।
ਇੱਕ ਘੰਟਾ ਹੋ ਗਿਆ ਆਪਾਂ ਨੂੰ ਆਏ ਨੂੰ ਉਸਤਾਦ ਜੀ।
ਤੇ ਇਸ ਕਰਕੇ ਹੁਣ ਕੁਛ ਨਹੀਂ ਆਪਾਂ ਕਰਨਾ, ਚੈਨਲ ਸਬਸਕ੍ਰਾਈਬ ਕਰ ਲਓ ਦਵਾ ਦਵ ਤੇ ਆਪਾਂ ਹੁਣ ਚੱਲੀਏ ਘਰ ਨੂੰ। So thank you so much. ਤੇ ਹਾਂਜੀ, ਤੇ ਇੱਧਰ ਸਾਡੇ ਨਾਲ ਸਾਡਾ ਭਰਾ ਖੜਾ ਆ ਤੇ ਬਾਈ ਜੀ ਬਹੁਤ ਵਧੀਆ ਤੇਰਾ ਪਰੌਂਠਾ ਸੀਗਾ, ਬਹੁਤ ਸਵਾਦ ਆ ਗਿਆ।
Thank you, thank you ਜੀ।
ਤੇ ਚਾਹ ਦਾ ਤੇਰਾ ਸਵਾਦ ਹੁਣ ਟੇਸਟ ਕਰਦੇ ਆ। ਜਦ ਤੱਕ ਬਾਈ ਮੈਂ ਚਾਹ ਟੇਸਟ ਕਰ ਰਿਹਾ, ਜਦ ਤੱਕ ਤੁਸੀਂ ਆਪਣਾ ਐਡਰੈਸ ਬੋਲ ਦਿਓ ਭਾਜੀ।
ਠੀਕ ਹੈ ਜੀ। ਮਾਡਲ ਟਾਊਨ RBL bank ਤੇ ਬਿਲਕੁਲ ਬਾਹਰ ਜੀ, ਵਿਜ਼ਿਟ ਕਰਿਆ ਕਰੋ ਬਸ ਜੀ।
Jalandhar.
ਓਹੋ, ਅੱਛਾ, ਹੁਣ ਇੱਕ ਗੱਲ ਮੈਂ ਹੁਣ ਜਿਹੜੀ ਕਹਿਣ ਲੱਗਾ ਉਹ ਧਿਆਨ ਨਾਲ ਸੁਣ ਲਿਓ। ਅੱਛਾ, ਬਾਈ ਦਾ ਕੱਪ ਹੈਗਾ ਚਾਹ ਦਾ 50 ਰੁਪਏ ਦਾ, ਪਰ ਮੇਨ ਗੱਲ ਇੱਥੇ ਜਿੱਥੇ ਜਗ੍ਹਾ ਤੇ ਅਸੀਂ ਖੜੇ ਆ ਨਾ, ਇੱਥੇ ਇੱਕ ਸਾਹ ਲੈਣ ਦਾ ਵੀ ਮੁੱਲ ਪੈਂਦਾ ਆ, ਠੀਕ ਹੈ ਜੀ। ਤੇ ਪਰ ਹੁਣ ਇੱਥੇ ਤੁਸੀਂ ਇਸ ਚਾਹ ਦਾ ਕੱਪ, ਵਾਕਈ ਬਾਈ ਨੇ ਜਿਹੜੀ ਗੱਲ ਕਹੀ ਸੀ ਨਾ ਵੀ ਵਾਕਈ ਬਾਈ ਇਦਾਂ ਦੀ ਚਾਹ ਕਿਤੇ ਨਹੀਂ ਮਿਲਣੀ ਸਾਨੂੰ। ਕਿਆ ਕਮਾਲ ਦਾ ਫਲੇਵਰ ਆ, ਕਿਆ ਕਮਾਲ ਦੀ ਚੀਜ਼ ਆ। ਅੱਛਾ, ਇੱਕ ਚੀਜ਼ ਹੋਰ ਆ, ਬਰਿਸਟਾ ਜਾ ਕੇ, ਸੀਸੀਡੀ ਜਾ ਕੇ ਅਸੀਂ 4-400 ਦੀ ਕੌਫੀ ਪੀਂਦੇ ਆ, ਇੱਥੇ ਉਹਦੇ ਹਿਸਾਬ ਤੇ ਤਾਂ ਚਾਹ 50 ਰੁਪਏ ਦਾ ਯਾਰ ਕੱਪ ਸਾਡਾ ਕੁਛ ਵੀ ਨਹੀਂ।
ਪ੍ਰੋਪਰ। ਨਾਲੇ ਜੀ ਹਜੇ ਪ੍ਰੋਪਰ ਪੱਕੀ ਨਹੀਂ ਮੇਰੇ ਹਿਸਾਬ ਨਾਲ ਜੋ ਕਾਲੀ ਕਾਲੀ ਹਰ ਚੀਜ਼।
ਅੱਛਾ, ਇਹ ਤੋਂ ਵੀ ਸਵਾਦ ਬਣਨੀ ਸੀ ਇਹਦੀ।
ਹਾਂਜੀ, ਤੁਹਾਨੂੰ ਹਰ ਚੀਜ਼ ਨਾ ਕਾਲੀ ਕਾਲੀ ਦੇ ਦਿੱਤੀ ਜੀ, ਥੋੜਾ ਟਾਈਮ ਸ਼ੋਰਟ ਹੋ।
ਓਹ ਵਾਹ ਜੀ ਵਾਹ। ਓਕੇ, ਨਹੀਂ ਨਹੀਂ ਭਾਜੀ, ਹੁਣ ਵੀ ਬਹੁਤ ਵਧੀਆ, ਬਹੁਤ ਸੋਹਣਾ ਫਲੇਵਰ ਆ ਚਾਹ ਦਾ। ਅਸੀਂ ਚਾਹੁੰਦੇ ਆ ਵੀ ਤੁਹਾਡੇ ਕੋਲ ਸਾਡੇ ਸਾਰੇ ਭਰਾ, ਸਾਡੇ ਪੰਜਾਬੀ ਭਰਾ ਆਉਣ ਤੇ ਪੰਜਾਬੀ ਭਰਾ ਨੂੰ ਸਪੋਰਟ ਕਰੋ, ਕਿਉਂਕਿ ਮੇਨ ਚੀਜ਼ ਅਸੀਂ ਦੁਆ ਕਰਦੇ ਆ ਵੀਰ ਮੇਰਾ ਵੀ ਤੇਰੇ ਤੇ ਪਹਿਲਾਂ ਜੋ ਕੁਝ ਹੋ ਚੁੱਕਾ, ਹੁਣ ਆਉਣ ਵਾਲੇ ਸਮੇਂ 'ਚ ਤਰੱਕੀਆਂ ਕਰੇ ਤੇ ਜਾਂ ਰੱਬ ਕਰੇ ਵੀ ਤੇਰੇ ਤੋਂ ਨਾ ਮਾੜਾ ਸਮਾਂ ਕੋਹਾਂ ਦੂਰ ਦੀ ਲੰਘਣੇ।
ਧੰਨਵਾਦ, Thank you ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ।
ਤੇ thank you so much ਭਾਜੀ, ਬਹੁਤ ਧੰਨਵਾਦ, thank you ਭਾਜੀ।
Thank you, thank you.